ਪਾਕਿਸਤਾਨ ਤੋਂ ਆਇਆ ਨਸ਼ਾ ਜਿੱਥੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ ਹੈ, ਉੱਥੇ ਹੀ ਹੁਣ ਪਾਕਿਸਤਾਨ ਤੋਂ ਸੂਰ ਵੀ ਆਉਣ ਲੱਗੇ ਨੇ, ਜੋ ਹੁਣ ਪੰਜਾਬ ਦੀ ਕਿਸਾਨੀ ਨੂੰ ਉਜਾੜਨ ਦੇ ਵਿੱਚ ਲੱਗੇ ਹੋਏ ਨੇ। ਜੀ ਹਾਂ, ਦੱਸ ਦਈਏ ਕਿ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਪਾਕਿਸਤਾਨ ਤੋਂ ਸੂਰ ਪੰਜਾਬ ਦੇ ਖੇਤਾਂ ਦੇ ਵਿੱਚ ਐਂਟਰ ਹੋ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜੋ ਕਿਸਾਨਾਂ ਦੇ ਵੱਲੋਂ ਸਖਤ ਮਿਹਨਤ ਕਰਕੇ ਆਪਣੀਆਂ ਫਸਲਾਂ ਪੁੱਤਾਂ ਦੇ ਵਾਂਗ ਪਾਲੀਆਂ ਹੋਈਆਂ ਨੇ, ਉਹਨਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ, ਜਿਸ ਦੇ ਕਾਰਨ ਹੁਣ ਕਿਸਾਨਾਂ ਦੇ ਵੱਲੋਂ ਜੋ ਡਿਪਟੀ ਕਮਿਸ਼ਨਰ ਹੈ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਇਹਨਾਂ ਸੂਰਾਂ ਤੋਂ ਨਿਜਾਤ ਦਿਵਾਉਣ ਦੀ ਅਪੀਲ ਕੀਤੀ ਗਈ ਹੈ। ਦਰਅਸਲ ਮਾਮਲਾ ਪੰਜਾਬ ਦੇ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅੱਜ ਕੱਲ ਸੂਰਾਂ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਸੂਰਾਂ ਦੇ ਵੱਲੋਂ ਜੋ ਹੈ ਉਹ ਕਿਸਾਨਾਂ ਦੀਆਂ ਫਸਲਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ। ਆਲਮ ਇਹ ਹੈ ਕਿ ਇੱਕ ਕਿਸਾਨ ਦੀ ਸਾਰੀ ਹੀ ਮੱਕੀ ਦੀ ਫਸਲ ਜੋ ਹੈ ਉਹ ਜ਼ਮੀਨ ਦੇ ਉੱਤੇ ਵਿਛਾ ਦਿੱਤੀ ਹੈ ਤੇ ਡਰ ਦੇ ਮਾਰੇ ਹੁਣ ਕਿਸਾਨ ਆਪਣੀ ਜ਼ਮੀਨ ਤੇ ਵੀ ਨਹੀਂ ਜਾ ਸਕਦਾ। ਉਸ ਦਾ ਕਹਿਣਾ ਹੈ ਕਿ ਕਿਤੇ ਜੰਗਲੀ ਸੂਰ ਉਹਨਾਂ ਦੇ ਉੱਤੇ ਹਮਲਾ ਨਾ ਕਰ ਦੇਣ। ਇਸੇ ਦੌਰਾਨ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਜੰਗਲੀ ਸੂਰ ਝੁੰਡਾਂ ਦੇ ਵਿੱਚ ਭੱਜਦੇ ਹੋਏ ਪੰਜਾਬ ਦੇ ਖੇਤਾਂ 'ਚ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਹ ਜਿਹੜੇ ਸੂਰ ਨੇ ਜੰਗਲੀ, ਇਹ ਪਾਕਿਸਤਾਨ ਵਾਲੇ ਪਾਸੇ ਤੋਂ ਪੰਜਾਬ ਦੇ ਵੱਲ ਐਂਟਰ ਹੁੰਦੇ ਨੇ ਤੇ ਫਿਰ ਫਸਲਾਂ ਦਾ ਉਜਾੜਾ ਕਰਕੇ ਮੁੜ ਤੋਂ ਵਾਪਸ ਪਾਕਿਸਤਾਨ ਵਾਲੇ ਪਾਸੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਹੁਣ ਕਿਸਾਨ ਕਾਫੀ ਚਿੰਤਤ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਸੂਰਾਂ ਦਾ ਕੋਈ ਹੱਲ ਕੀਤਾ ਜਾਵੇ। ਦੂਜੇ ਪਾਸੇ ਇੱਕ ਕਿਸਾਨ ਦਾ ਇਹ ਵੀ ਕਹਿਣਾ ਹੈ ਕਿ ਇੱਕ ਪਾਸੇ ਤਾਂ ਸਰਕਾਰ ਸੂਰਾਂ ਨੂੰ ਮਾਰਨ ਦੀ ਗੱਲ ਕਰਦੀ ਹੈ, ਪਰ ਜਦੋਂ ਉਹਨਾਂ ਦੇ ਵੱਲੋਂ ਅਜਿਹਾ ਕੋਈ ਕਦਮ ਚੁੱਕਿਆ ਜਾਂਦਾ ਹੈ ਤਾਂ ਉਹਨਾਂ ਦੇ ਉੱਤੇ ਮਾਮਲੇ ਦਰਜ ਕਰ ਦਿੱਤੇ ਜਾਂਦੇ ਨੇ।
ਮੱਕੀ ਸੀ ਜੀ ਮੇਰੀ, ਪੂਰੀ ਦੀ ਪੂਰੀ ਤਬਾਹ ਕਰਤੀ, ਗਦੇਲਾ ਵਿਛਾ ਕੇ ਉੱਤੇ ਬਹਿੰਦੇ ਆ। ਪੂਰੀ ਤਬਾਹ ਹੋ ਗਈ ਤੇ ਹੁਣ ਰਾਤ ਨੂੰ ਅਸੀਂ ਗੇੜਾ ਮਾਰਨ ਨਹੀਂ ਜਾ ਸਕਦੇ ਸਰ ਖੇਤ।
ਨਰਮੇ ਜਗਾਈ ਨਹੀਂ ਕਰ
ਨਰਮੇ ਖੇਤ 'ਚ ਹੁੰਦਾ ਤਾਂ ਹੋਈ ਜਾਵੇ ਨੁਕਸਾਨ, ਅਸੀਂ ਗੇੜਾ ਡਰਦੇ ਨਹੀਂ ਜਾ ਸਕਦੇ।
ਮਤਲਬ ਸੂਰਾਂ ਦਾ ਕਬਜ਼ਾ
ਹਾਂ, ਸੂਰਾਂ ਦਾ ਕਬਜ਼ਾ ਹੈ ਜੀ। ਜਾ ਕੇ ਵੇਖਿਆ ਜਾਵੇ ਤੇ ਨਹੀਂ ਹੈ ਤਾਂ ਕਾਲੇ ਨਹੀਂ ਛੱਡਦੇ, ਵੱਟਾਂ ਨਹੀਂ ਛੱਡਦੇ, ਫਸਲ ਨਹੀਂ ਛੱਡਦੇ। ਹੁਣ ਚੋਣੀਆਂ ਲਾਵਾਂਗੇ ਦੱਸੋ ਤੇ ਉਹਨਾਂ ਦੇ ਨਾਲ ਬੱਚੇ ਵੀ ਹੋਣਗੇ ਸਰ।
ਵੱਟਾਂ ਮਿਟਾ
ਤੇ ਉਹਨਾਂ ਦੇ ਉਹ ਆਦਮੀ ਵੀ ਅਸੀਂ ਤਾਂ ਨਹੀਂ ਵੜਦੀਆਂ ਨਰਮੇ 'ਚ।
ਇਹ ਸਾਰੇ ਇਹ ਆਉਂਦੇ ਕਿੱਥੋਂ ਪਏ ਆ?
ਹੈ ਜੀ, ਪਤਾ ਨਹੀਂ ਸਰ ਕਿੱਥੋਂ ਆ ਰਹੇ ਹੈ। ਜੇ ਪੂਰੀ ਸੂਰ ਹੀ ਹੈ ਤਾਂ ਪੰਜ ਸੌ ਦਸ ਦਸ ਬਾਰਾਂ ਬਾਰਾਂ ਬੱਚੇ ਦੇ
ਵੰਡ
ਬਾਰਾਂ ਬਾਰਾਂ ਬੱਚੇ ਦਿੰਦੀ ਹੈ।
ਰਹੀ ਹੈ। ਦੱਸੋ, ਇੰਨਾ ਬੁਰਾ ਹਾਲ ਮਚਾ ਸਕਦੇ ਸਾਡੇ ਦਾ ਪਾਸੇ।
ਨਹੀਂ, ਜੰਗਲੀ ਸੂਰ ਨੇ ਕਿੱਥੋਂ ਆ ਰਹੇ ਨੇ?
ਇਹ ਪਾਕਿਸਤਾਨ ਤੋਂ ਆ ਰਹੇ, ਹੋਰ ਆਪਣੇ ਤੇ ਹਿੰਦੁਸਤਾਨ ਚ ਕਿੱਥੇ ਸੀ ਜੀ?
ਇੱਥੇ ਆਪਣੇ ਇਲਾਕੇ ਇਹ ਪਹਿਲਾਂ ਇੱਕ ਦੋ ਸੀਗੇ, ਥੋੜੇ ਸੀ, ਹੌਲੀ ਹੌਲੀ ਵੱਧਦੇ ਵੱਧਦੇ ਨਹੀਂ, ਹੁਣ ਤੁਹਾਡੀ ਕਿੰਨੀ ਜ਼ਮੀਨ ਦੇ ਉੱਪਰ ਸੂਰਾਂ ਦਾ ਕਬਜ਼ਾ ਹੈ?
ਹਾਂ, ਵੱਧ ਗਏ ਜੀ। ਸਾਡੇ ਤੇ ਦੋਦੇ ਤਾਂ ਪੂਰੀ ਤੇ ਹੀ ਹੈ ਜੀ,
ਸਾਰੇ ਪਿੰਡਾਂ ਦੀ ਕਿੰਨੇ ਏਕੜ ਮਤਲਬ?
ਹੂੰ ਕਿੰਨੇ ਏਕੜ?
ਏਕੜ ਦਾ ਪੂਰਾ ਪਿੰਡ ਚ ਹੀ ਹੈ। ਮਾਰ ਕਿੰਨਾ ਕੁ ਏਕੜ ਹੋ, ਸਾਰੇ ਤੇ ਇਹੀ ਦਹਿਸ਼ਤ ਫੈਲੀ ਪਈ ਹੈ, ਹਰ ਬੰਦਾ ਡਰ ਰਿਹਾ ਜੀ।
ਤੁਹਾਡਾ ਆਰਥਿਕ ਨੁਕਸਾਨ ਕਿੰਨਾ ਕੁ ਹੋ ਗਿਆ?
ਆ ਸਾਡਾ ਤਾਂ ਇੱਕ ਕਿੱਲਾ ਤਾਂ ਮੱਕੀ ਤਾਂ ਸਾਡੀ ਤਬਾਹ ਕਰਤੀ ਜੀ। ਬਾਕੀ ਨਾ ਸਬਜ਼ੀ ਛੱਡਦੇ ਹੈ, ਨਾ ਕੋਈ ਹੋਰ ਪੱਠੇ ਛੱਡਦੇ ਹੈ, ਨਾ ਲੈਣਾ ਨਾ ਦੇਣਾ।
ਬਾਕੀ ਸਬਜ਼ੀ ਕੋਈ ਨਹੀਂ ਆਉਣੀ।
ਦੱਸੋ ਕਰੀਏ ਕੀ? ਕਿਹੜੇ ਕੋਈ ਮੱਕੀ ਤਾਂ ਹੁਣ ਅਸੀਂ ਬੀਜਣੀ ਛੱਡਤੀ ਜੀ, ਡਰਦੇ ਨੇ। ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ, ਪਿੰਡ ਦੋਦੇ ਵਾਲਾ।
ਵੀਹ ਪੱਚੀ ਵੀਹ ਪੱਚੀ ਝੁੰਡ ਨੇ ਜੀ ਹਰ ਪਿੰਡ ਦੇ ਵਿੱਚ।
ਹਾਂ, ਬੁਰਾ ਹਾਲ ਮਚਾ ਛੱਡਿਆ।
ਅਵਾਰਾ ਪਸ਼ੂਆਂ ਤੇ ਜਿਹੜਾ ਜੰਗਲੀ ਸੂਰਾਂ ਕਰਕੇ ਉਹ ਅੱਜ ਦਿੱਤਾ। ਐਸਐਸ ਮੈਡਮ ਡੀਸੀ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਵੀ ਜਲਦੀ ਇਹਦਾ ਇਹਨਾਂ ਤੇ ਗੌਰ ਕੀਤੀ ਜਾਊਗੀ, ਜਿਹੜੇ ਅਵਾਰਾ ਪਸ਼ੂ ਆ ਉਹਨਾਂ ਨੂੰ ਵੀ ਪਿੰਡਾਂ ਚੋਂ ਫੜ ਕੇ ਜਿਹੜੀਆਂ ਗਊਸ਼ਾਲਾ ਉਹਨਾਂ 'ਚ ਛੱਡਿਆ ਜਾਊਗਾ ਤੇ ਸੂਰਾਂ ਦਾ ਵੀ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾਊਗਾ। ਸੋ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਪਦੇ ਨਾਕਿਆਂ ਤੇ ਜਿਹੜੇ ਰਾਜਸਥਾਨ ਦੇ ਬਾਰਡਰ ਪੈਂਦੇ ਆ ਉਹਨਾਂ ਤੇ ਕਾਲ ਕਰਕੇ ਉਹਨਾਂ ਨੇ ਕਹਿ ਦਿੱਤਾ ਵੀ ਇਹ ਨਾਕੇ ਥੋੜੇ ਸਖਤ ਕੀਤੇ ਜਾਣ, ਇੱਧਰੋਂ ਜਿਹੜਾ ਕੋਈ ਮੰਨ ਲਓ ਰਾਜਸਥਾਨ ਚੋਂ ਅਵਾਰਾ ਪਸ਼ੂ ਆਉਂਦਾ ਉਹ ਬੰਦ ਕੀਤਾ ਜਾਵੇ।
ਜੇ ਜੰਗਲੀ ਸੂਰਾਂ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਇਲਾਕੇ ਦਾ ਕਰ ਚੁੱਕੇ ਨੇ ਹੁਣ ਤੱਕ ਜੀ?
ਜੰਗਲੀ ਸੂਰ ਬਹੁਤ ਨੁਕਸਾਨ ਕਰਦੇ। ਜੰਗਲੀ ਸੂਰ ਦੇਖੋ, ਪਸ਼ੂ ਅਵਾਰਾ ਪਸ਼ੂ ਹੁੰਦੇ ਆ ਨਾ, ਚਲੋ ਖੇਤ 'ਚ ਫਿਰਦੇ ਆ, ਕੱਲਾ ਬੰਦਾ ਜਾ ਕੇ ਉਹਨਾਂ ਨੂੰ ਕੱਢਦੇ, ਉਹ ਨਿਕਲ ਜਾਂਦੇ ਆ। ਪਰ ਜਿਹੜੇ ਸੂਰ ਆ ਨਾ, ਸੂਰ ਨੂੰ ਕੱਲਾ ਬੰਦਾ ਆਪਦੇ ਖੇਤ 'ਚੋਂ ਨਹੀਂ ਕੱਢ ਸਕਦਾ ਉਹ, ਕਿਉਂਕਿ ਅੱਗੋਂ ਮਾਰਦੇ ਵੀ ਆ ਉਹ। ਜੇ ਹੁਣ ਮੰਨ ਲਓ ਕੋਈ ਖੇਤ ਰਾਤ ਬਰਾਤੇ ਹੁਣ ਪਾਣੀ ਦੀਆਂ ਵਾਰੀਆਂ ਹੁੰਦੀਆਂ ਰਾਤ ਨੂੰ, ਜਾਂ ਵੈਸੇ ਅਸੀਂ ਗੇੜਾ ਮਾਰਨ ਜਾਂਦੇ ਕਈ ਵਾਰੀ ਖੇਤ, ਕੱਲਾ ਬੰਦਾ ਖੇਤ ਨਹੀਂ ਜਾ ਸਕਦਾ ਜਿਹੜੇ ਏਰੀਏ 'ਚ ਸੂਰ ਰਹਿੰਦੇ ਆ।
ਕਿੰਨੀ ਕੁ ਸੰਖਿਆ ਦੇ ਅੰਦਰ ਹੈ ਸੂਰ ਦੇ ਸਾਡੇ ਨਾਲ?
ਦੇਖੋ, ਇਹ ਝੁੰਡ ਹੁੰਦੇ ਆ ਜੀ ਇਹਨਾਂ ਦੇ ਦਸ ਦਸ ਪੰਦਰਾਂ ਪੰਦਰਾਂ ਦੇ, ਅੱਡੋ ਅੱਡੀ ਪਿੰਡਾਂ 'ਚ ਆ ਇਹ। ਜਿਵੇਂ ਢਾਬਾਂ ਕੋਕਰੀਆਂ ਹੋ ਗਈਆਂ, ਦੋਦੇ 'ਚ ਵੀ ਹੈਗੇ ਆ, ਅਹ ਕੇਰਾ ਖੇੜਾ, ਬੱਲੂਆਣਾ, ਬਹਾਦਰ ਖੇੜੇ 'ਚ ਵੀ ਹੈਗੇ, ਕਈ ਪਿੰਡਾਂ 'ਚ ਹੈ ਇਹ। ਦੇਖੋ, ਸਾਡੇ ਕਈ ਪਿੰਡ ਏਦਾਂ ਦੇ ਆ ਜਿੱਥੇ ਨਰਮੇ ਦੀ ਬਿਜਾਈ ਹੁੰਦੀ ਹੈ ਤੇ ਨਰਮੇ ਦੀ ਬਿਜਾਈ ਹੁਣ ਡਰਦੇ ਜਿਹੜੇ ਮਤਲਬ ਆਪਣੀ ਲੇਬਰ ਆ, ਆਪਣੀ ਲੇਬਰ ਨਹੀਂ ਆ ਰਹੀ, ਡਰਦੀ ਵਿੱਚ ਕੀ ਪਤਾ ਕਿੱਥੇ ਸੂਰ ਬੈਠਾ ਹੋਵੇ, ਕਿੱਥੋਂ ਟੱਕਰ ਮਾਰ ਦੇ, ਕਿਉਂਕਿ ਇਹਨਾਂ ਦੀ ਟੱਕਰ ਬਹੁਤ ਖਤਰਨਾਕ ਹੁੰਦੀ ਹੈ, ਬੰਦੇ ਦੀ ਜਾਨ ਵੀ ਲੈ ਸਕਦੀ ਹੈ।
ਜੀ।
ਹੁਣ ਤੱਕ ਕੋਈ ਨੁਕਸਾਨ ਹੋਇਆ ਜੀ ਕਿਸ ਦਾ ਬੰਦੇ ਦਾ?
ਨਹੀਂ, ਨੁਕਸਾਨ ਫਸਲਾਂ ਦਾ ਤਾਂ ਵਾ ਕਾਫੀ ਹੋਇਆ। ਹਜੇ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਸਾਡੇ ਸੁਣਨ ਚ ਆਇਆ, ਪਰ ਫਸਲਾਂ ਦਾ ਨੁਕਸਾਨ ਉਹਨਾਂ ਨੇ ਕਾਫੀ ਹੱਦ ਤੱਕ ਕਰ ਇਹ ਦੇਖੋ ਜੀ, ਜਿਵੇਂ ਕਿੱਲਾ ਕਿਸੇ ਦਾ ਕਰਤਾ, ਕਿੱਲਾ ਕਿਸੇ ਦਾ ਕਰਤਾ, ਇਦਾਂ ਕਰਕੇ ਕਈ ਪਿੰਡਾਂ ਤੋਂ ਨੁਕਸਾਨ ਸਾਹਮਣੇ ਆਇਆ।
ਠੀਕ।
ਜਿਵੇਂ ਹੁਣ ਆਪਣੇ ਚੌਧਰੀ ਸਾਹਿਬ ਖੜੇ ਆ ਇੱਧਰ, ਇਹਨਾਂ ਦੇ ਇੱਕ ਕਿੱਲਾ ਮੱਕੀ ਸੀ, ਉਹ ਸਾਰੀ ਤਹਿਸ ਨਹਿਸ ਕਰਕੇ ਉੱਤੇ ਬੈੱਡ ਬਣਾ ਕੇ ਉਹਦਾ ਵਧੀਆ ਉਹ ਆਪਦਾ ਬੈਠੇ ਹੋਏ ਸੀ ਸੂਰ ਦਸ ਪੰਦਰਾਂ ਸੂਰ।
ਸਾਹੀ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਡੇ ਕਿਸਾਨ ਭਰਾ ਜਿਹੜੇ ਉਸ ਮੀਟਿੰਗ ਵਿੱਚ ਸ਼ਾਮਲ ਹੋਏ ਸੀਗੇ ਤੇ ਜਿਹੜਾ ਲਗਾਤਾਰ ਪਿੰਡਾਂ ਦੇ ਵਿੱਚ ਸੂਰਾਂ ਦਾ ਇੱਕ ਵੱਡਾ ਕਹਿਰ ਜਿਹੜਾ ਹੈਗਾ ਸੀਗਾ, ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਟੁੱਟ ਰਿਹਾ ਸੀਗਾ ਤੇ ਬਹੁਤ ਭਾਰੀ ਮਾਤਰਾ ਵਿੱਚ ਕਿਸਾਨਾਂ ਦਾ ਨੁਕਸਾਨ ਕਰ ਰਹੇ ਸੀਗੇ। ਜਿੱਥੇ ਤਾਂ ਪੰਜਾਬ ਸਰਕਾਰ ਨੇ ਇੱਕ ਪਾਸੇ ਕਿਸਾਨਾਂ ਨੂੰ ਰਾਹਤ ਦਿੱਤੀ ਸੀ ਵੀ ਜੇ ਤੁਹਾਡੀਆਂ ਫਸਲਾਂ ਦਾ ਨੁਕਸਾਨ ਤੇ ਜੰਗਲੀ ਸੂਰ ਕਰਦੇ ਨੇ ਜਿਹੜੇ ਪਾਕਿਸਤਾਨੋਂ ਕ੍ਰਾਸ ਹੋ ਕੇ ਆਏ ਨੇ, ਕਿਉਂਕਿ ਬਾਰਡਰ ਏਰੀਆ ਸਾਡਾ, ਤੇ ਇਹਨਾਂ ਨੂੰ ਤੁਸੀਂ ਮਾਰ ਸਕਦੇ ਜੀ। ਤੁਸੀਂ ਦੇਖਿਆ ਹੋਣਾ ਜੇ ਦੋ ਤਿੰਨ ਕਿਸਾਨ ਇਦਾਂ ਦੇ ਸੀ ਜਿਨ੍ਹਾਂ ਦਾ ਭਾਰੀ ਮਾਤਰਾ ਵਿੱਚ ਨੁਕਸਾਨ ਕੀਤਾ ਸੀ ਇਸ ਸੂਰਾਂ ਨੇ। ਉਹਨਾਂ ਨੇ ਸੂਰ ਮਾਰੇ ਤੇ ਜਿਹੜਾ ਸਾਡੇ ਦਾ ਇੱਥੇ ਦਾ ਮਹਿਕਮਾ ਜੀਵ ਰੱਖਿਆ ਮਹਿਕਮਾ, ਉਹਨਾਂ ਨੇ ਉਹਨਾਂ ਦੇ ਨਜਾਇਜ਼ ਪਰਚੇ ਕਰਤੇ। ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਇਹਨਾਂ ਨੂੰ ਤੁਸੀਂ ਮਾਰ ਸਕਦੇ ਜੀ, ਇਹ ਤਾਂ ਆਪਣੀ ਫਸਲ ਦੀ ਰਾਖੀ ਵਾਸਤੇ, ਦੂਜੇ ਪਾਸੇ ਪਰਚੇ ਕਰਤੇ। ਤੀਜਾ ਵੱਡਾ ਮੁੱਦਾ ਸੀ ਅਵਾਰਾ ਪਸ਼ੂਆਂ ਦਾ। ਅਵਾਰਾ ਪਸ਼ੂ ਜਿਹੜੇ ਸਾਡੇ ਅਬੋਹਰ ਏਰੀਏ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਹੋ ਗਏ ਆ ਤੇ ਉਹਨਾਂ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹਰੇਕ ਚੀਜ਼ ਉੱਤੇ ਸਰਕਾਰ ਸਾਥੋਂ ਇਹਨਾਂ ਦੇ ਗਊ ਸੈਸ ਲੈ ਰਹੀ ਹੈ, ਗਊਆਂ ਦਾ ਟੈਕਸ ਲੈ ਰਹੀ ਹੈ ਤੇ ਫਿਰ ਉਹਨਾਂ ਨੂੰ ਸਾਂਭ ਨਹੀਂ ਰਹੀ। ਇਸ ਮੈਟਰ ਤੇ ਇੱਕ ਸਾਡੇ ਦਾਣਾ ਮੰਡੀ ਦਾ ਮੈਟਰ ਸੀ, ਜਿਹਦੇ ਵਿੱਚ ਕਿਸਾਨ ਦੀ ਹੁਣ ਝੋਨੇ ਦੀ ਫਸਲ ਆਉਣ ਵਾਲੀ ਆ ਤੇ ਬਹੁਤ ਭਾਰੀ ਮਾਤਰਾ ਵਿੱਚ ਜੋ ਝੋਨਾ ਆਉਂਦਾ ਤੇ ਸਾਡੇ ਜਿਹੜੇ ਇੱਥੇ ਵੱਗ ਮੁਸਲਮਾਨ ਭਰਾ ਬੈਠੇ ਹੋਏ ਨੇ, ਉਹ ਗਾਵਾਂ ਦੇ ਵੱਗ ਲੈ ਕੇ ਆਉਂਦੇ ਨੇ, ਉਹ ਵਿੱਚ ਦੀ ਟਪਾਉਂਦੇ ਨੇ ਤੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਕੰਧਾਂ ਨੇ ਪ੍ਰੋਪਰ ਪੱਕੀਆਂ ਕਰਾਈਆਂ ਜਾਣ ਤੇ ਕਿਸਾਨਾਂ ਦਾ ਝੋਨੇ ਦਾ ਨੁਕਸਾਨ ਨਾ ਹੋਵੇ। ਇਹ ਸਾਰੀਆਂ ਮੰਗਾਂ ਤੇ ਸਾਡੇ ਨਾਲ ਮੈਡਮ ਡੀਸੀ ਐਗਰੀ ਹੋ ਗਏ ਆ। ਉਹਨਾਂ ਨੇ ਸਾਥੋਂ ਕੁਝ ਦਸ ਪੰਦਰਾਂ ਦਿਨਾਂ ਦਾ ਸਮਾਂ ਲਿਆ ਵੀ ਦਸ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਸ਼ੈੱਡ ਸ਼ੁੱਡ ਜਿਹੜੇ ਕਿ ਤਿਆਰ ਕਰਕੇ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਤੇ ਡੰਗਰ ਬੈਠੇ ਹੋ, ਅਸੀਂ ਜਲਦੀ ਕਾਬੂ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਬੋਹਰ ਦੇ ਵਿੱਚ ਜਿੰਨਾ ਵੀ ਪਿੰਡਾਂ ਦਾ ਏਰੀਆ, ਚਾਹੇ ਬੱਲੂਆਣੇ ਦਾ, ਚਾਹੇ ਕਿੰਨਾ ਵੀ ਏਰੀਆ, ਉਹਦੇ ਚੋਂ ਸਾਰੇ ਜਿਹੜੇ ਹੈਗੇ ਆ ਡੰਗਰ ਅਸੀਂ ਕਵਰ ਕਰਾਂਗੇ।
ਠੀਕ
ਅਗਲਾ ਉਹਨਾਂ ਨੇ ਇਹ ਵੀ ਅਸੀਂ ਉਹਨਾਂ ਨੂੰ ਦੱਸਿਆ ਸੀ, ਜਿਹੜਾ ਬਾਰਡਰ ਹੈ ਸਾਡਾ ਰਾਜਸਥਾਨ ਨਾਲ ਕ੍ਰਾਸ ਹੁੰਦਾ, ਉੱਥੋਂ ਦੀ ਬਹੁਤ ਜ਼ਿਆਦਾ ਡੰਗਰ ਸਾਡੇ ਏਰੀਆ ਦੇ ਵਿੱਚ ਆ ਜਾਂਦੇ ਆ। ਉਹਨਾਂ ਨੇ ਇਸ ਗੱਲ ਤੇ ਇਹਨਾਂ ਨੇ ਕਿਹਾ ਵੀ ਅਸੀਂ ਵੀ ਕਹਿੰਦੇ ਆ ਤੁਸੀਂ ਇਸ ਲਈ ਐਸਐਸਪੀ ਸਾਹਿਬ ਨੂੰ ਮਿਲੋ। ਅਸੀਂ ਬਰਾੜ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਕੱਲ ਤੋਂ ਹੀ ਉਹਨਾਂ ਨਾਕੇ ਜਿੱਥੇ ਸਾਡੇ ਲੱਗੇ ਪੈਟਰੋਲਿੰਗ ਚੱਲਦੀ, ਅਸੀਂ ਕੋਈ ਵੀ ਉਧਰੋਂ ਡੰਗਰ ਦੀ ਕ੍ਰੋਸਿੰਗ ਹੁੰਦੀ ਆ ਜਾਂ ਕੋਈ ਕਰਦਾ, ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਫੜ ਦੇਵਾਂਗੇ। ਅੱਜ ਬਹੁਤ ਵਧੀਆ ਇਸ ਸਾਰੇ ਮਾਹੌਲ ਤੇ ਮੀਟਿੰਗ।
ਠੀਕ।